ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਲੈ ਕੇ ਨਵੀਂ ਜਾਣਕਾਰੀ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਅਗਲੇ ਅਠਤਾਲੀ ਤੋਂ ਬਹੱਤਰ ਘੰਟੇ ਦੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਮੇਨ ਜਿਹੜਾ ਮੁੱਦਾ ਰਹੇਗਾ ਉਹ ਗਰਮੀ ਵਧਣ ਦਾ ਕਾਰਨ ਕੀ ਹੈ, ਠੰਡ ਹੁਣ ਲਗਭਗ ਖਤਮ ਹੋ ਚੁੱਕੀ ਹੈ ਜਾਂ ਨਹੀਂ, ਇਸ ਸਵਾਲ ਦਾ ਜਵਾਬ ਵੀ ਦੇਵਾਂਗੇ। ਤੇ ਆਉਂਦੇ ਜਿਹੜੇ ਲਗਭਗ ਬਹੱਤਰ ਘੰਟੇ ਨੇ, ਯਾਨੀ ਕਿ ਪੰਦਰਾਂ ਤਰੀਕ ਤੱਕ ਦੇ ਜਿਹੜੇ ਮੌਸਮ ਨੇ, ਉਹਨਾਂ ਵਿੱਚ ਮੌਸਮ ਦੇ ਕੀ ਹਾਲਾਤ ਰਹਿਣਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ Weather by Saminder ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਤੁਹਾਡੇ ਇਲਾਕੇ ਦੇ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲੀ ਸਿਸਟਮ ਪੰਜਾਬ ਦੇ ਉੱਪਰ ਪਹਾੜੀ ਖੇਤਰਾਂ ਵਿੱਚ ਅਤੇ ਨਾਲ ਦੇ ਇਲਾਕਿਆਂ ਵਿੱਚ ਲਗਾਤਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਵੈਸਟਰਨ ਡਿਸਟਰਬੈਂਸ ਦਾ ਇੱਕ ਹਿੱਸਾ ਹੁੰਦੇ ਨੇ, ਜੋ ਕਿ <clears throat> ਲਗਭਗ ਮਾਰਚ ਤੋਂ ਸ਼ੁਰੂ ਹੋ ਜਾਂਦੀ ਹੈ, ਪਰ ਫਰਵਰੀ ਵਿੱਚ ਇਸ ਦੇ ਅਸਰ ਦੇਖਣੇ ਸ਼ੁਰੂ ਹੋ ਜਾਂਦੇ ਨੇ। ਫਿਲਹਾਲ ਫਰਵਰੀ ਵਿੱਚ ਇਸ ਦੇ ਅਸਰ ਦੇਖਣੇ ਸ਼ੁਰੂ ਹੋ ਚੁੱਕੇ ਨੇ। ਹਲਕੇ ਤੋਂ ਦਰਮਿਆਨੇ ਸੁਭਾਅ ਦੀ ਬੱਦਲੀ ਸਿਸਟਮ ਪੰਜਾਬ ਵਿੱਚ ਲਗਾਤਾਰ ਐਂਟਰੀ ਕਰ ਰਹੇ ਨੇ, ਪਰ ਇਹਨਾਂ ਦਾ ਮੀਂਹ ਦੇ ਪੱਖ ਤੋਂ ਕੋਈ ਵੱਡਾ ਅਸਰ ਨਹੀਂ ਹੈ। ਬਾਰਾਂ ਤੇਰਾਂ ਤਰੀਕ ਨੂੰ ਲਗਾਤਾਰ ਮੌਸਮ ਸਾਫ਼ ਹੈ, ਚੰਗੀ ਧੁੱਪ ਲੱਗੇਗੀ, ਪੱਛਮ ਦੀ ਹਵਾ ਚੱਲੇਗੀ, ਸਵੇਰ ਦੇ ਸਮੇਂ ਥੋੜ੍ਹੀ ਜਿਹੀ ਠੰਡ ਦੇਖਣ ਨੂੰ ਮਿਲੇਗੀ, ਪਰ ਦੁਪਹਿਰ ਸਮੇਂ ਕੜਾਕੇ ਦੀ ਧੁੱਪ ਪੈਣ ਕਾਰਨ ਤਾਪਮਾਨ ਪੱਚੀ ਡਿਗਰੀ ਤੱਕ ਪਹੁੰਚ ਜਾਣਗੇ। ਤੇ ਚੌਦਾਂ ਅਤੇ ਪੰਦਰਾਂ ਤਰੀਕ ਨੂੰ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲੇਗੀ, ਜਿਸ ਦੇ ਨਾਲ ਥੋੜ੍ਹੇ ਬਹੁਤੇ ਠੰਡ ਦੇ ਅਹਿਸਾਸ ਦੁਪਹਿਰ ਦੇ ਸਮੇਂ ਵੀ ਹੁੰਦੇ ਦਿਖਾਈ ਦੇ ਸਕਦੇ ਨੇ। ਗੱਲ ਕਰਾਂਗੇ ਆਪਾਂ ਅਗਰ ਮੌਸਮ ਦੀ, ਤਾਂ ਹੁਣ ਮੌਸਮ ਦੇ ਵਿੱਚ ਅਗਲੇ ਬਹੱਤਰ ਘੰਟੇ ਦੀ ਗੱਲ ਕਰਦੇ ਹਾਂ ਤਾਂ ਮੌਸਮ ਕਾਫੀ ਹੱਦ ਤੱਕ ਠੀਕ ਬਣਿਆ ਰਹੇਗਾ, ਜਿਸ ਦੇ ਮੱਦੇਨਜ਼ਰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹਲਕੀ ਦਰਮਿਆਨੀ ਠੰਡ ਧੁੰਦ ਸਵੇਰ ਦੇ ਸਮੇਂ ਦੇਖਣ ਨੂੰ ਮਿਲੇਗੀ। ਹੁਣ ਗੱਲ ਕਰਾਂਗੇ ਇਸ ਗਰਮੀ ਵਧਣ ਦਾ ਕਾਰਨ ਕੀ ਹੈ, ਕਿਉਂਕਿ ਇਸ ਵਾਰ ਮੀਂਹ ਜਿਹੜਾ ਜਨਵਰੀ ਮਹੀਨੇ ਵਿੱਚ ਸੱਠ ਪਰਸੈਂਟ ਘੱਟ ਦੇਖਣ ਨੂੰ ਮਿਲਿਆ ਬਾਕੀ ਸਾਲਾਂ ਨਾਲੋਂ, ਤੇ ਜਦੋਂ ਵੀ ਮੀਂਹ ਘੱਟ ਹੁੰਦਾ ਹੈ ਤਾਂ ਧੁੰਦ ਘੱਟ ਪੈਂਦੀ ਹੈ, ਜਿਸ ਦੇ ਕਾਰਨ ਸਾਰਾ ਸਿਸਟਮ ਚੇਂਜ ਹੋ ਜਾਂਦਾ ਹੈ। ਜੋ ਹੁਣ ਸਾਨੂੰ ਫਰਵਰੀ ਦੇ ਇਸ ਮਹੀਨੇ ਹਫ਼ਤੇ ਵਿੱਚ, ਯਾਨੀ ਕਿ ਦੂਜੇ ਹਫ਼ਤੇ ਵਿੱਚ ਮੌਸਮ ਦੇਖਣ ਨੂੰ ਮਿਲ ਰਿਹਾ ਹੈ, ਇਹ ਮੌਸਮ ਕਿਤੇ ਨਾ ਕਿਤੇ ਮਾਰਚ ਦੇ ਸਟਾਰਟਿੰਗ ਦੇ ਦਿਨਾਂ ਵਿੱਚ ਦੇਖਣ ਨੂੰ ਮਿਲਦਾ ਸੀ, ਯਾਨੀ ਕਿ ਦੋ ਹਫ਼ਤੇ ਮੌਸਮ ਐਡਵਾਂਸ ਚੱਲ ਰਿਹਾ ਹੈ। ਮੇਨ ਰੀਜ਼ਨ ਇਹਦਾ ਇਹੀ ਹੈ ਕਿ ਘੱਟ ਮੀਂਹ ਹੋਣ ਦੇ ਕਾਰਨ ਠੰਡ ਜਨਵਰੀ ਮਹੀਨੇ ਵਿੱਚ ਘੱਟ ਪਈ ਹੈ, ਧੁੰਦਾਂ ਦੇ ਹਾਲਾਤ ਘੱਟ ਬਣੇ ਨੇ। ਜਦੋਂ ਤੱਕ ਧੁੰਦ ਨਹੀਂ ਪੈਂਦੀ ਤਾਂ ਪੰਜਾਬ ਦੇ ਵਿੱਚ ਠੰਡ ਦੇ ਹਾਲਾਤ ਘੱਟ ਹੀ ਦੇਖਣ ਨੂੰ ਮਿਲਦੇ ਨੇ, ਜਿਸ ਦੇ ਕਾਰਨ ਫਰਵਰੀ ਦੇ ਪਹਿਲੇ ਦਿਨਾਂ ਵਿੱਚ ਵੀ ਸਾਨੂੰ ਥੋੜ੍ਹੀ ਬਹੁਤੀ ਠੰਡ ਦੇਖਣ ਨੂੰ ਤਾਂ ਮਿਲੀ, ਥੋੜ੍ਹੀ ਬਹੁਤੀ ਧੁੰਦ ਦੇ ਹਾਲਾਤ ਵੀ ਦੇਖਣ ਨੂੰ ਮਿਲੇ, ਪਰ ਫਿਰ ਦੁਬਾਰਾ ਤੋਂ ਸੱਤ ਅੱਠ ਤਰੀਕ ਤੋਂ ਮੌਸਮ ਸਾਫ਼ ਹੁੰਦਾ ਦਿਖਾਈ ਦੇ ਰਿਹਾ। ਚੰਗੀ ਧੁੱਪ ਲੱਗ ਰਹੀ ਹੈ, ਕੜਾਕੇਦਾਰ ਮੌਸਮ ਜਿਹੜਾ ਉਹ ਬਦਲਾਅ ਕਰ ਚੁੱਕਿਆ, ਬੱਦਲਵਾਈ ਘੱਟ ਹੈ, ਜਿਸ ਦੇ ਕਾਰਨ ਤਾਪਮਾਨ ਪੱਚੀ ਡਿਗਰੀ ਤੱਕ ਪਹੁੰਚ ਚੁੱਕੇ ਨੇ। ਹੁਣ ਕਿਸਾਨਾਂ ਦੀ ਚਿੰਤਾ ਵੱਧਦੀ ਹੋਈ ਫਿਰ ਤੋਂ ਦਿਖਾਈ ਦੇ ਰਹੀ ਹੈ, ਕਿਉਂਕਿ ਕਣਕ ਦੀ ਫਸਲ ਦੇ ਉੱਪਰ ਕਣਕ ਅਗੇਤੀ ਜਿਹੜੀ ਗਰਮੀ ਹੁੰਦੀ ਹੈ ਉਸ ਦਾ ਅਸਰ ਮਾੜਾ ਹੀ ਪੈਂਦਾ ਹੈ। ਪਰ ਲੱਗਦਾ ਹੈ ਕਿ ਚੌਦਾਂ ਪੰਦਰਾਂ ਤਰੀਕ ਨੂੰ ਬੱਦਲਵਾਈ ਸਿਸਟਮ ਦੇਖਣ ਨੂੰ ਮਿਲੇਗਾ ਅਤੇ ਵੀਹ ਤਰੀਕ ਦੇ ਨੇੜੇ ਤੇੜੇ ਇੱਕ ਮੀਂਹ ਆਉਂਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਪੰਜਾਬ ਦੇ ਵਿੱਚ ਫੇਰ ਤੋਂ ਠੰਡ ਦੇ ਹਾਲਾਤ ਬਣ ਸਕਦੇ ਨੇ। ਪਰ ਜਿਹੜੇ ਆਹ ਚਾਰ ਦਿਨ ਨੇ, ਅਗਲੇ ਬਹੱਤਰ ਘੰਟੇ ਨੇ, ਇਹਨਾਂ ਵਿੱਚ ਕਿਸੇ ਤਰੀਕੇ ਦੀ ਮੀਂਹ ਦੀ ਉਮੀਦ ਨਹੀਂ ਕੀਤੀ ਜਾ ਰਹੀ। ਮੌਸਮ ਸਾਫ਼ ਅਤੇ ਖੁਸ਼ਕ ਹੀ ਬਣਿਆ ਰਹੇਗਾ, ਚੰਗੀ ਕੜਾਕੇਦਾਰ ਧੁੱਪ ਪਵੇਗੀ, ਜਿਸ ਦੇ ਨਾਲ ਉਮੀਦ ਕੀਤੀ ਜਾ ਰਹੀ ਹੈ ਕਿ ਪੰਜਾਬ ਦਾ ਮੌਸਮ ਫੇਰ ਦੁਬਾਰਾ ਤੋਂ ਗਰਮੀ ਵੱਲ ਹੀ ਵਧਦਾ ਦਿਖਾਈ ਦੇਵੇਗਾ।
ਗੱਲ ਕਰਾਂਗੇ ਮੀਂਹ ਦੀ ਗਤੀਵਿਧੀਆਂ ਦੀ, ਤਾਂ ਸਤਾਰਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਦੇ ਨੇੜੇ ਤੇੜੇ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ ਨੇ, ਪਰ ਹਜੇ ਦਿਨ ਪਏ ਨੇ। ਅਜਿਹੇ ਦੇ ਵਿਚਕਾਰ ਕੋਈ ਵੀ ਜਾਣਕਾਰੀ ਜਿਹੜੀ ਪ੍ਰਾਪਤ ਹੋਵੇਗੀ, ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਤਾਂ ਹੀ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲ ਸਕੇ। ਇਹ ਸੀ ਜੀ ਅਪਡੇਟ ਆਉਂਦੇ ਬਹੱਤਰ ਘੰਟੇ ਦੀ। ਅਗਲੀਆਂ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਆ। ਬਣੇ ਰਹੋ ਚੈਨਲ ਵੈਦਰ ਬਾਈ Saminder ਤੇ।